ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇੱਕ ਆਪਣੀ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਜਿਹੜਾ ਇੰਸਟਾ ਵਾਲਾ ਪੇਜ ਹੈ ਜੀ, ਉਹਦਾ ਜਿਹੜਾ ਨਾਮ ਹੈ ਆਰ ਕੇ ਨੰਬਰਦਾਰ ਬੁਟੀਕ। ਤੁਸੀਂ ਉਸ ਪੇਜ ਨੂੰ ਫੋਲੋ ਕਰਕੇ ਉਸਦੇ ਆਪਣਾ ਸੋਹਣੇ ਸੋਹਣੇ ਡਿਜ਼ਾਈਨ ਦੇਖ ਸਕਦੇ ਹੋ, ਜੋ ਕਿ ਆਪਾਂ ਪੇਂਟ ਵਾਲੀ ਮਸ਼ੀਨ ਲਈ ਹੈ। ਸਾਰੀ ਜਾਣਕਾਰੀ ਤੁਹਾਨੂੰ ਉੱਤੇ ਪ੍ਰੋਪਰ ਇੰਸਟਾ ਤੇ ਸ਼ਾਰਟ ਵੀਡੀਓ ਦੇ ਵਿੱਚ ਮਿਲ ਜੂਗੀ, ਠੀਕ ਹੈ ਜੀ। ਤੇ ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਹ ਵਾਲੀ ਮਸ਼ੀਨ ਤੇ ਸੂਟ ਆ ਜਿਹੜਾ ਕਿਸ ਤਰ੍ਹਾਂ ਵਰਕ ਕਰਨਾ ਹੈਗਾ, ਕਿਸ ਤਰ੍ਹਾਂ ਪੇਂਟ ਕਰਨਾ, ਸੌਰੀ। ਤੇ ਤੁਹਾਨੂੰ ਦੱਸਦੇ, ਸਭ ਤੋਂ ਪਹਿਲਾਂ ਤਾਂ ਆਪਾਂ ਕਸਟਮਰ ਦਾ ਮੇਜ਼ਰਮੈਂਟ ਜਿਹੜਾ ਲਿਆ ਹੈਗਾ, ਉਹਦੇ ਹਿਸਾਬ ਨਾਲ ਆਪਾਂ ਨਿਸ਼ਾਨੀ ਲਾਉਣੀ ਆ। ਨਿਸ਼ਾਨੀ ਤੁਸੀਂ ਕਿਹਦੇ ਨਾਲ ਲਾਉਣੀ? ਇੱਕ ਹਲਕੇ ਜਿਹੇ ਪਿੰਨ ਨਾਲ। ਤੁਸੀਂ ਮਾਰਕ ਨਾਲ ਨਿਸ਼ਾਨੀ ਨਹੀਂ ਲਾਉਣੀ ਹੈਗੀ। ਜਿਹੜੇ ਆਪਾਂ ਮਾਰਕ ਨਾਲ ਸੂਟ ਕਟਿੰਗ ਕਰਦੇ ਹਾਂ, ਜਿਹਤੇ ਆਪਾਂ ਆਮ ਨਿਸ਼ਾਨੀ ਲਾ ਲੈਂਦੇ ਆ, ਉਹਦੇ ਨਾਲ ਨਿਸ਼ਾਨੀ ਨਹੀਂ ਲਾਉਣੀ, ਕਿਉਂਕਿ ਜੀ ਇਹ ਵਾਲੀ ਮਸ਼ੀਨ ਤੇ ਕਿਉਂਕਿ ਉਹ ਪਾਊਡਰ ਹੁੰਦਾ ਗਾ, ਜਦੋਂ ਆਪਾਂ ਇਹ ਪੇਪਰ ਧਰਾਂਗੇ ਉੱਪਰ, ਕਿਉਂਕਿ ਇਹ ਪ੍ਰੈਸ ਨਾਲ ਉਹਦੇ ਨਾਲ ਚਿਪਕਣਾ ਹੈਗਾ ਮਸ਼ੀਨ ਨਾਲ, ਤਾਂ ਕਰਕੇ ਉਹਦੀ ਥੋੜੀ ਜਿਹੀ ਦਿੱਕਤ ਆਉਂਦੀ ਹੈਗੀ, ਹਨਾ। ਉਹ ਫਿਰ ਸਹੀ ਨਹੀਂ ਚਿਪ ਕਰਦਾ ਹੈਗਾ, ਟੇਪ ਹੈ ਜਿਹੜੀ ਸਹੀ ਨਹੀਂ ਲੱਗਦੀ ਹੈਗੀ ਇਹਦੀ। ਤੇ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਵਾਲੇ ਜਿਹੜਾ ਦੇਖੋ ਹੁਣ ਆਪਣੇ ਕੋਲੇ ਸੀਟ ਨੇਗੀਆਂ, ਇਹ ਆਪਾਂ ਇੰਸਟਾ ਤੇ ਵੀਡੀਓ ਦੇਖ ਹੀ ਰਹੇ ਹੈਗਾ, ਬਾਕੀ ਇਹ ਬਹੁਤ ਅਲੱਗ-ਅਲੱਗ ਰੇਟਾਂ ਦੇ ਵਿੱਚ ਆ ਰਹੀਆਂ ਨੇਗੀਆਂ। ਦੇਖੋ ਜੀ, ਆਪਾਂ ਵਧੀਆ ਕੁਆਲਿਟੀ ਦੀ ਜਿਹੜੀ ਹੈਗੀ ਹੈ ਪੇਪਰ ਸੀਟ ਜਿਹੜੀ ਇਹ ਤੇ ਯੂਜ਼ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਵੀ ਆ ਰਹੀਆਂ ਨੇ ਤੇ ਇੰਸਟਾ ਦੇ ਵਿੱਚ ਵੀ ਬਹੁਤ ਭੈਣਾਂ ਨੇ ਉਹ ਕਰ ਰੱਖੀਆਂ ਨੇਗੀਆਂ। ਇਹ ਵੱਧ ਘੱਟ ਰੇਟਾਂ ਦੇ ਵਿੱਚ ਜ਼ਰੂਰ ਆ ਰਹੀਆਂ ਨੇਗੀਆਂ, ਪਰ ਸਾਰਿਆਂ ਦੀ ਕੁਆਲਿਟੀ ਦਾ ਅਲੱਗ-ਅਲੱਗ ਫਰਕ ਹੁੰਦਾ ਹੈਗਾ। ਜਿਹੜੀ ਇਹਦੀ ਟੇਪ ਹੈਗੀ ਬਿਲਕੁਲ ਵਧੀਆ ਹੈਗੀ ਪੂਰੀ। ਇਹਦੇ ਵਿੱਚ ਆਪਾਂ ਇਹਨੂੰ ਵਾਸ਼ ਵੀ ਕਰਕੇ ਦੇਖ ਲਿਆ ਚੰਗੀ ਤਰ੍ਹਾਂ ਮਸਲ ਮਸਲ ਕੇ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਆਪਾਂ ਵਾਸ਼ ਕਰਕੇ। ਤੇ ਲੋ ਜੀ, ਹੁਣ ਆਪਾਂ ਜ਼ਿਆਦਾ ਲੰਬੀ ਵੀਡੀਓ ਨਾ ਕਰੀਏ, ਆਪਾਂ ਤੁਹਾਨੂੰ ਦੱਸੀਏ ਕਿ ਤੁਸੀਂ ਪੇਂਟ ਸੂਟ ਨੂੰ ਕਿਵੇਂ ਕਰਨਾ ਹੈ। ਜਿਹੜਾ ਤੁਸੀਂ ਇਹਦਾ ਕਸਟਮਰ ਦਾ ਮੇਜ਼ਰਮੈਂਟ ਹੈਗਾ ਜੀ, ਇਹਦਾ ਜਿਹੜਾ ਘੇਰਾ ਆਪਾਂ ਕਰਨਾ ਵਰਕ, ਘੇਰਾ ਜਿਹੜਾ ਹੈਗਾ ਇਹਦਾ ਵੀਹ ਇੰਚ ਹੈਗਾ, ਠੀਕ ਹੈ ਜੀ। ਆਪਾਂ ਵੀਹ ਇੰਚ ਘੇਰਾ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਵੀਹ ਇੰਚ ਦੇ ਉੱਤੇ ਨੇ ਫਲਾਵਰ, ਤੁਸੀਂ ਚਾਰ ਵੀ ਦੇ ਸਕਦੇ ਹੋ ਵੈਸੇ ਤਾਂ ਜੇ ਜ਼ਿਆਦਾ ਸੰਘਣੇ ਰੱਖਣੇ ਨੇ, ਕਿਉਂਕਿ ਆਪਾਂ ਇਹਦੇ ਉੱਤੇ ਫਲਾਵਰ ਕਸਟਮਰ ਦੇ ਫਿਰ ਆਪਾਂ ਉਸਦੇ ਵਿੱਚ ਜਿਹੜਾ ਮੇਜ਼ਰਮੈਂਟ ਕਿਵੇਂ ਲੈਣਾ ਜੀ, ਜਿਵੇਂ ਕਿ ਹੁਣ ਇਹ ਕਸਟਮਰ ਦਾ ਘੇਰਾ ਹੈਗਾ ਵੀਹ ਇੰਚ, ਵੀਹ ਇੰਚ ਆਪਾਂ ਸਾਈਡਾਂ ਤੋਂ ਦੋ ਦੋ ਇੰਚ ਮਾਰਜਨ ਰੱਖ ਕੇ ਜਿਹੜਾ ਆਪਾਂ ਵਿੱਚ ਫੋਲਡ ਕਰਨਾ ਹੈ, ਕਿਉਂਕਿ ਪਿੰਨ ਨਾਲ ਵੀ ਤੁਸੀਂ ਜ਼ਿਆਦਾ ਮਾਰਕ ਬਸ ਨਾਰਮਲ ਮਾਰਕ ਲਾਉਣਾ ਹੈਗਾ ਜਿੱਥੇ ਵੀ ਜ਼ਿਆਦਾ, ਕਿਉਂਕਿ ਪਿੰਨ ਵੀ ਮਿੱਠਦਾ ਨਹੀਂ ਹੁੰਦਾ ਹੈਗਾ। ਤੇ ਬਾਕੀ ਹੋਰ ਮਾਰਕ ਵਾਲੇ ਆਪਣੇ ਨਹੀਂ ਆਏ ਵੀ ਜਿਹੜੇ ਉਹ ਲਾ ਸਕੀਏ, ਤੁਸੀਂ ਉਹ ਵਾਲਾ ਮਾਰਕ ਨਹੀਂ ਲਾਉਣਾ ਹੈਗਾ ਜਿਹੜਾ ਪਾਊਡਰ ਵਾਲਾ ਉਹਦੇ ਵਾਲਾ ਹੁੰਦਾ, ਜਿਹਦੇ ਨਾਲ ਆਪਾਂ ਸੂਟ ਕਟਿੰਗ ਕਰਦੇ ਹਾਂ। ਲੋ ਜੀ, ਹੁਣ ਆਪਾਂ ਵੀਹ ਇੰਚ ਘੇਰਾ ਰੱਖ ਕੇ ਹੁਣ ਆਪਾਂ ਇਹਨੂੰ ਸੂਟ ਨੂੰ ਪਹਿਲਾਂ ਹਲਕੀ ਜਿਹੀ ਇੱਥੇ ਪ੍ਰੈਸ ਲਾਈਨ ਜਿਸ ਬੰਦ ਕਰਕੇ, ਆ ਵੀਡੀਓ ਬੰਦ ਕਰਕੇ ਪਹਿਲਾਂ ਪ੍ਰੈਸ ਲਾ। ਚਲੋ ਜੀ, ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ, ਹਨਾ। ਆਪਾਂ ਵੈਸੇ ਜੇ ਆਪਾਂ ਐਵੇਂ ਘੇਰਾ ਧਰਦੇ ਆ, ਫਿਰ ਇਹ ਕਸਟਮਰ ਦਾ ਜਿਹੜਾ ਵੀਹ ਇੰਚ ਘੇਰਾ ਤੇ ਇਹ ਚਾਰ ਘੇਰੇ ਨਾਲ ਭਰ ਵੀ ਜ਼ਿਆਦਾ ਗਿਆ ਤੇ ਇਹ ਨੇੜੇ ਨੇੜੇ ਵੀ ਆ ਗਈ ਥੋੜਾ ਜਿਹਾ, ਤੇ ਸਾਈਡ ਤੇ ਥੋੜਾ ਜਿਹਾ ਜਗ੍ਹਾ ਵੀ ਰਹਿ ਗਈ, ਕਿਉਂਕਿ ਵੀਹ ਇੰਚ ਜਿਹੜਾ ਆਪਣਾ ਇਹ ਕਸਟਮਰ ਦਾ ਘੇਰਾ, ਉਹ ਜਿਹੜਾ ਸਾਈਡਾਂ ਵਾਲੇ ਫਲਾਵਰ ਨੇ ਉਹ ਸਾਰੇ ਚ, ਵੈਸੇ ਤਾਂ ਜਿੰਨੇ ਆਪਾਂ ਫਲਾਵਰ ਪਾਵਾਂਗੇ ਇੱਕੋ ਜਿਹੀ ਸਪੇਸ ਤੇ ਹੋਣੇ ਜ਼ਰੂਰੀ ਨੇ, ਕਿਉਂਕਿ ਉਹਦੇ ਲਈ ਆਪਾਂ ਕੀ ਕਰਾਂਗੇ, ਉਹਦੇ ਲਈ ਪਹਿਲਾਂ ਆਪਾਂ ਜਿਹੜੇ ਸਾਈਡਾਂ ਵਾਲੇ ਫਲਾਵਰ ਨੇ ਉਹ ਰੱਖ ਕੇ ਜਿਹੜੀ ਵਿਚਲੀ ਸਪੇਸ ਹੋਊਗੀ ਉਹ ਨਿਸ਼ਾਨੀ ਲਾ ਕੇ ਆਪਾਂ ਰੱਖ ਕੇ ਜਿਹੜਾ ਹੈਗਾ ਆਪਾਂ ਪ੍ਰੈਸ ਲਾਤੀ ਕੇਰ ਆਪਾਂ ਪ੍ਰੈਸ ਨਾਲ ਇੱਕ ਵਾਰ ਇਹਨੂੰ ਚਿਪਕੇ ਲਾਂਗੇ ਹਲਕਾ ਜਿਹਾ, ਉਸ ਤੋਂ ਬਾਅਦ ਇਹਨੂੰ ਆਪਾਂ ਮਸ਼ੀਨ ਦੇ ਕੋਲ ਲੈ ਕੇ ਜਾਵਾਂਗੇ, ਠੀਕ ਹੈ ਜੀ। ਇਹ ਆਪਾਂ ਜਿਹੜਾ ਵੈਸੇ ਚਲੋ ਜੀ, ਜੇ ਕਸਟਮਰ ਨੂੰ ਕੋਈ ਪੇਮੈਂਟ ਦਾ ਕਈ ਵਾਰ ਇਸ਼ੂ ਨਹੀਂ ਹੁੰਦਾ ਵੀ ਉਹਨਾਂ ਨੂੰ ਕੰਮ ਵਧੀਆ ਚਾਹੀਦਾ, ਉਹਨਾਂ ਨੂੰ ਸੋਹਣਾ ਵਧੀਆ ਲੱਗਣਾ ਚਾਹੀਦਾ, ਤਾਂ ਅਸੀਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਪੂਰਾ ਕੰਮ ਹੈ ਜਿਹੜਾ ਆਪਣੇ ਹਿਸਾਬ ਨਾਲ ਵਧੀਆ ਕਰਕੇ ਦੇਵਾਂਗੇ। ਵੈਸੇ ਤਾਂ ਚਲੋ ਆਪਾਂ ਕਸਟਮਰ ਦੇ ਹਿਸਾਬ ਦੇ ਨਾਲ ਹੀ ਕਰਦੇ ਹਾਂ। ਚਲੋ ਜੀ, ਜੇ ਕਸਟਮਰ ਆਪਾਂ ਨੂੰ ਕਹਿੰਦਾ ਗਾ ਵੀ ਤੁਸੀਂ ਇਹ ਦੋ ਜਾਂ ਤਿੰਨ ਫੁੱਲ ਪਾ ਦਿਓ ਜਾਂ ਚਾਰ ਫੁੱਲ ਪਾ ਦਿਓ, ਹੁਣ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਕਿ ਪੇਪਰ ਸੀਟ ਦਾ ਜਿਹੜਾ ਖਰਚਾ ਇੰਨਾ ਹੁੰਦਾ ਹੈਗਾ। ਜਿਹੜੀ ਆਪਣੀ ਇਹ ਵਾਲੀ ਸੀਟ ਹੈ ਜੀ, ਇਹ ਛੇ ਸੌ ਸਾਢੇ ਛੇ ਸੌ ਰੁਪਏ ਪਰ ਮੀਟਰ ਹੈਗਾ ਤੇ ਇੱਕ ਸੀਟ ਦੇ ਵਿੱਚ ਆਪਾਂ ਦੋ ਜਾਂ ਤਿੰਨ ਸੂਟ ਬਸ ਇੰਨੇ ਕੁ ਹੀ ਤਿਆਰ ਹੁੰਦੇ ਨੇਗੇ। ਪਰ ਆਪਾਂ ਇਸ ਤਰ੍ਹਾਂ ਸੀਟ ਦਾ ਲਾਲਚ ਨਹੀਂ ਕਰਨਾ ਹੈਗਾ ਵੀ ਸੀਟ ਆਪਾਂ ਬਚਾਉਣੀ ਨੇ ਕਸਟਮਰ ਦੇ, ਬਸ ਇੱਕ ਇੱਕ ਫੁੱਲ ਪਾ ਦਿਓ। ਉਹਦੇ ਨਾਲ ਇਹ ਹੈ ਵੀ ਆਪਾਂ ਨੂੰ ਵੀ ਸੂਟ ਵਧੀਆ ਲੱਗੇ ਤੇ ਕਸਟਮਰ ਨੂੰ ਵੀ ਉਦੋਂ ਜ਼ਿਆਦਾ ਕਸਟਮਰ ਨੂੰ ਵਧੀਆ ਲੱਗੇ, ਉਹਦੇ ਹਿਸਾਬ ਨਾਲ ਆਪਾਂ ਜਿਹੜਾ ਕੰਮ ਕਰਕੇ ਦੇਵਾਂਗੇ। ਜਦੋਂ ਆਪਾਂ ਨੂੰ ਪੇਮੈਂਟ ਆਪਣੇ ਕਸਟਮਰ ਤੋਂ ਸਹੀ ਮਿਲ ਰਹੀ ਹੈ ਤਾਂ ਆਪਾਂ ਜਿਹੜਾ ਕੰਮ ਹੈ ਪੂਰਾ ਸੋਹਣਾ ਕਰਕੇ ਦੇਵਾਂਗੇ, ਵਧੀਆ ਕਰਕੇ ਦੇਵਾਂਗੇ, ਉਹਦੇ ਵਿੱਚ ਆਪਾਂ ਆਪਣੀ ਬਚਤ ਜਿਹੜੀ ਨਹੀਂ ਕਰਦੇ, ਠੀਕ ਹੈ ਜੀ। ਵੈਸੇ ਤਾਂ ਹੁਣ ਇੱਕ ਸੀਟ ਦੇ ਵਿੱਚੋਂ ਕਈ ਭੈਣਾਂ ਦੇਖੋ ਚਲੋ ਚਾਰ ਚਾਰ ਸੂਟ ਵੀ ਹੋ ਜਾਂਦੇ ਨੇਗੇ, ਪਰ ਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ। ਹੁਣ ਇਹ ਪਹਿਲਾਂ ਆਪਾਂ ਵੀਹ ਇੰਚ ਦਾ ਘੇਰਾ ਜਿਹੜਾ ਇਹਦੇ ਆਪਾਂ ਚਾਰ ਫਲਾਵਰ ਪਾਵਾਂਗੇ ਨੀਚੇ। ਉਹ ਆਪਾਂ ਫਲਾਵਰ ਕਿਵੇਂ ਪਾਣੇ ਨੇ ਜੀ? ਪਹਿਲਾਂ ਤਾਂ ਆਪਾਂ ਜਿਹੜਾ ਆਪਾਂ ਇਧਰੋਂ ਦੋ ਇੰਚ ਦੀ ਸਪੇਸ ਰੱਖੀ ਹੈਗੀ, ਦੋ ਇੰਚ ਦਾ ਘੇਰਾ, ਉਹਦੇ ਆਪਾਂ ਮਾਰਕ ਕਰ ਲਾਂਗੇ ਹਲਕਾ ਹਲਕਾ ਜਿਹਾ। ਜ਼ਿਆਦਾ ਮਾਰਕ ਨਾ ਕਰਿਓ ਪਿੰਨ ਨਾਲ, ਕਿਉਂਕਿ ਪਿੰਨ ਨਾਲ ਮਾਰਕ ਕਰਾਂਗੇ ਪਿੰਨ ਬਹੁਤ ਔਖਾ ਉਤਰਦਾ ਹੈ ਨਾ ਜੀ। ਆਪਾਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ। ਐ ਆਪਾਂ ਹਲਕੇ ਹਲਕੇ ਜਿਹੇ ਟਿੱਕ ਮਾਰ ਕਰ ਲਾਂਗੇ ਤੇ ਜਿੰਨੀ ਆਪਾਂ ਨੀਚੋਂ ਸਪੇਸ ਦੇਣੀ ਹੈਗੀ, ਆਪਾਂ ਫੋਲਡ ਕਰਨਾ ਕੱਪੜਾ, ਉਹ ਵੀ ਨੀਚੋਂ ਤਿੰਨ ਇੰਚ ਦਾ ਮਾਰਜਨ ਛੱਡ ਕੇ ਸਾਢੇ ਤਿੰਨ ਇੰਚ ਦਾ ਮਾਰਜਨ ਛੱਡ ਲਾਂਗੇ ਬਸ ਆਪਾਂ ਵੱਧ ਤੋਂ ਵੱਧ। ਤੇ ਨਹੀਂ ਤਿੰਨ ਇੰਚ ਦਾ ਮਾਰਜਨ ਵੀ ਦੇਖੋ ਬਹੁਤ ਹੁੰਦਾਗਾ, ਤੇ ਸਾਢੇ ਤਿੰਨ ਇੰਚ ਦਾ ਮਾਰਜਨ ਰੱਖ ਕੇ ਉਹ ਵੀ ਆਪਾਂ ਏਦਾਂ ਹੀ ਨਿਸ਼ਾਨੀ ਲਾ ਲਾਂਗੇ ਤਾਂ ਹਲਕੀ ਹਲਕੀ ਜਿਹੀ ਟਿੱਕ ਮਾਰ ਕਰਕੇ। ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਆਪਾਂ ਫਲਾਵਰ ਰੱਖਣੇ ਨੇਗੇ, ਜਿਹੜੇ ਇਹ ਸਿੰਗਲ ਸਿੰਗਲ ਫਲਾਵਰ ਨੇ, ਸਭ ਤੋਂ ਪਹਿਲਾਂ ਆਪਾਂ ਸਾਈਡਾਂ ਵਾਲੇ ਫਲਾਵਰ ਰੱਖਾਂਗੇ ਜੀ। ਇਹਦੇ ਨਾਲ ਜਿਹੜਾ ਆਪਣਾ ਸੂਟ ਹੈਗਾ ਬਹੁਤ ਵਧੀਆ ਸਹੀ ਤਰੀਕੇ ਨਾਲ ਪੇਂਟ ਹੋਊਗਾ। ਤੁਹਾਨੂੰ ਆਪਾਂ ਪੇਂਟ ਕਰਕੇ ਵੀ ਦਿਖਾਵਾਂਗੇ ਸੂਟ ਨੂੰ। ਤੇ ਸਭ ਤੋਂ ਪਹਿਲਾਂ ਇਹ ਸਾਈਡਾਂ ਵਾਲੇ ਫਲਾਵਰ ਰੱਖਾਂਗੇ ਦੋਨੇ, ਤੇ ਜਿਹੜੀ ਆਪਣੀ ਆਹ ਪੱਤੀ ਹੈਗੀ ਇਹਨੂੰ ਨੀਚੇ ਨਿਸ਼ਾਨੀ ਦੇ ਮਾਰਕ ਨਾਲ ਮੈਚ ਕਰ ਦਾਂਗੇ ਤੇ ਇਧਰੋਂ ਇਹਨੂੰ ਨਿਸ਼ਾਨੀ ਦੇ ਮਾਰਕ ਨਾਲ ਮੈਚ ਕਰ ਦਾਂਗੇ। ਫਿਰ ਨਾ ਜਿਹੜਾ ਇਹ ਸਟਿਚਿੰਗ ਦੇ ਵਿੱਚ ਵੀ ਬਿਲਕੁਲ ਸੂਟ ਹੈ ਜਿਹੜਾ ਬਹੁਤ ਸੋਹਣਾ ਬਣੇਗਾ। ਉਸ ਤੋਂ ਬਾਅਦ ਜੀ ਆਪਾਂ ਇਹ ਨਿਸ਼ਾਨੀ ਜਿਹੜੀ ਵਿਚਾਲੋਂ ਸੈਂਟਰ ਕਰ ਲਾਂਗੇ ਇਹਦਾ। ਵੀਹ ਇੰਚ ਦਾ ਜਿਹੜਾ ਆਪਾਂ ਘੇਰਾ ਰੱਖਿਆ ਹੈਗਾ, ਦਸ ਇੰਚ ਤੇ ਮਾਰਕ ਲਾ ਕੇ ਹਲਕਾ ਹਲਕਾ ਜਿਹਾ ਬਸ ਜਾਂ ਪੱਤੀ ਇਧਰੋਂ ਵਿਚਾਲੇ ਸੈਂਟਰ ਨਾਲ ਮੈਚ ਕਰ ਦਾਂਗੇ ਤੇ ਇਧਰੋਂ ਨੀਚੇ ਵਾਲੀ ਲਾਈਨ ਨਾਲ ਮੈਚ ਕਰ ਦਾਂਗੇ। ਇਸ ਤੋਂ ਬਾਅਦ ਇਹਦੇ ਨਾਲ ਮੈਚ ਕਰ ਦਾਂਗੇ ਜੀ, ਠੀਕ ਹੈ। ਪੇਪਰ ਤਾਂ ਵੱਡੇ ਛੋਟੇ ਨੇ, ਆਪਾਂ ਫੁੱਲ ਦੇ ਹਿਸਾਬ ਨਾਲ ਉੱਪਰੋਂ ਵੀ ਸਹੀ ਰੱਖ ਲਿਆ। ਉਸ ਤੋਂ ਬਾਅਦ ਆਪਾਂ ਫੇਰ ਇੱਕ ਵਾਰ ਇਹਤੇ ਸਕੇਲ ਮਾਰ ਲਾਂਗੇ ਵੀ ਜਿਹੜੇ ਸਾਰਾ ਸਹੀ ਆ ਰਿਹਾ ਹੈਗਾ ਇਹ।
ਤਾਂ ਕਿਉਂਕਿ ਭੈਣਾਂ ਇੰਸਟਾ ਤੇ ਰੀਲ ਪਾ ਰਹੀ ਨੇ, ਸਿਰਫ ਉਹੀ ਆਪਾਂ ਦਿਖਾਉਂਦੇ ਆਂਗੇ ਵੀ ਮਸ਼ੀਨ ਦੇ ਵਿੱਚ ਬਸ ਆਪਾਂ ਪਾਤਾ ਸੂਟ, ਉਸ ਤੋਂ ਬਾਅਦ ਮਸ਼ੀਨ ਨੂੰ ਦੱਬਤਾ ਤੇ ਉਹ ਥੋੜ੍ਹੇ ਟਾਈਮ ਬਾਅਦ ਕਾਗਜ਼ ਚੱਕ ਤੇ ਨਾ। ਜਿਹੜੀ ਇਹ ਮਿਹਨਤ ਹੈਗੀ, ਇਹ ਤੇ ਬਹੁਤ ਟਾਈਮ ਲੱਗਦਾ ਜੇ ਆਪਾਂ ਸਹੀ ਢੰਗ ਨਾਲ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਸਾਰੇ ਸੂਟ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਇਹ ਆਪਾਂ ਨੂੰ ਕਸਟਮਰ ਵੱਲੋਂ ਰਿਸਪੌਂਸ ਵਧੀਆ ਜਿਹੜਾ, ਤਾਂ ਕਰਕੇ ਆਪਾਂ ਜਿਹੜੀ ਆਹ ਵਾਲੀਆਂ ਦੇਖੋ ਬੂਟੀਆਂ ਨੇ ਇਹਦੇ ਆਲੇ ਦੁਆਲੇ, ਆਪਾਂ ਇਹਨੂੰ ਵੀ ਕਟਿੰਗ ਕਰਕੇ ਪਾਵਾਂਗੇ ਜੀ। ਇਹਦੀ ਵੀ ਆਪਾਂ ਕਟਿੰਗ ਕਰਾਂਗੇ, ਸਾਰੀ ਆਪਾਂ ਫਲਾਵਰ ਇਹਦੇ ਵਿੱਚ ਪਾ ਦਾਂਗੇ ਆਹ ਚੀਜ਼ਾਂ ਦੀ। ਵੈਸੇ ਤਾਂ ਚਾਹੇ ਆਪਾਂ ਇਹ ਸੀਟ ਤੋਂ ਹੋਰ ਵੀ ਕੰਮ ਲੈ ਲਾਂਦੇ, ਪਰ ਆਪਾਂ ਨੇ ਸੋਹਣਾ ਬਣਾਉਣਾ ਸੂਟ, ਤਾਂ ਕਰਕੇ ਜਿਹੜਾ ਤੁਹਾਨੂੰ ਦੱਸਿਆ ਵੀ ਆਪਾਂ ਸੀਟ ਦਾ ਲਾਲਚ ਨਹੀਂ ਕਰਦੇ। ਇਹ ਪ੍ਰੈਸ ਕਰਨ ਦਾ ਮਤਲਬ ਤਾਂ ਇਹ ਹੁੰਦਾ ਜੀ, ਇਹ ਥੋੜਾ ਜਿਹਾ ਚਿਪਕ ਜਾਂਦੇ ਨੇ ਕੱਪੜੇ ਦੇ ਨਾਲ, ਤਾਂ ਕਰਕੇ ਜਦੋਂ ਆਪਾਂ ਇਹਨੂੰ ਮਸ਼ੀਨ ਤੇ ਲੈ ਕੇ ਜਾਵਾਂਗੇ ਮਸ਼ੀਨ ਕਾਟਨ ਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਬਾਜੂ ਦਾ ਮੇਜ਼ਰਮੈਂਟ ਜਿਹੜਾ ਲੈਣਾ ਹੈਗਾ, ਤੇ ਕਈ ਵਾਰ ਨਾ ਫਲਾਵਰ ਨੇ ਜਿਹੜੇ ਸਾਈਡ ਤੇ ਵਗ ਜਾਂਦੇ ਨੇ, ਜਿਹੜਾ ਬਾਜੂ ਦੇ ਵਿੱਚ ਜੋੜ ਪੈਂਦਾ। ਹੁਣ ਆਪਾਂ ਪਨੇ ਲੋਟ ਇਸ ਲੋਟ ਬਾਜੂ ਬਣਾਵਾਂਗੇ, ਜਿਹੜਾ ਆਪਾਂ ਪਰਲੀ ਸਾਈਡ ਆਪਾਂ ਸ਼ਰਟ ਦਾ ਨਾਪ ਲਿਆ ਤੇ ਇਧਰਲੀ ਸਾਈਡ ਆਪਾਂ ਦੂਜੀ ਸਾਈਡ ਬਾਜੂ ਦਾ ਨਾਪ ਲਵਾਂਗੇ। ਹੁਣ ਬਾਜੂ ਦਾ ਪਹਿਲਾਂ ਆਪਾਂ ਅੱਧ ਕਰ ਲਓ ਇਸ ਤਰ੍ਹਾਂ, ਇਹਨੂੰ ਫੋਲਡ ਕਰਕੇ ਇੱਥੇ ਟਿੱਕ ਮਾਰ ਕਰ ਲਾਂਗੇ। ਉਸ ਤੋਂ ਬਾਅਦ ਜੀ ਆਪਾਂ ਕੱਟ ਲਾ ਲੈਣੇ ਆਪਾਂ ਛੋਟਾ ਜਿਹਾ ਕੈਂਚੀ ਨਾਲ, ਕਿਉਂਕਿ ਇਹ ਆਪਾਂ ਦਾ ਸੈਂਟਰ ਕਰਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਫਿਰ ਇੱਥੇ ਟਿੱਕ ਮਾਰ ਕਰਾਂਗੇ। ਇਹਦੇ ਸੈਂਟਰ 'ਚ ਜਿਹੜਾ ਆਪਾਂ ਫਲਾਵਰ ਬਣਾਵਾਂਗੇ, ਜਿਹਦੇ ਨਾਲ ਬਾਜੂ ਦੇ ਵਿੱਚ ਜੋੜ ਵੀ ਨਹੀਂ ਪਊਗਾ। ਬਾਕੀ ਹਰ ਇੱਕ ਕਸਟਮਰ ਦੇ ਸਹੀ ਆਉਂਦਾ ਹੈਗਾ, ਜੇ ਕੋਈ ਜ਼ਿਆਦਾ ਹੈਵੀ ਨਹੀਂ ਉਹਨਾਂ ਨੂੰ ਥੋੜਾ ਬਹੁਤਾ ਜੋੜ ਪੈਣਾ ਪੈਂਦਾ, ਨਹੀਂ ਇਹ ਸਹੀ ਆਊਗਾ ਤਕਰੀਬਨ। ਜੇ ਇਹ ਸਹੀ ਨਹੀਂ ਬਣਾਇਆ ਹੋਇਆ ਹੁੰਦਾ, ਸਾਈਡ ਤੇ ਫਲਾਵਰ ਰਹਿ ਜਾਂਦੇ ਨੇ, ਤਾਂ ਪਤਲੇ ਦੇ ਦੇ ਵੀ ਇਹ ਜੋੜ ਪਾਉਣਾ ਪੈਂਦਾ ਗਾ। ਲਓ ਜੀ, ਦੋ ਇੰਚ ਦੀ ਸਪੇਸ ਜਿਹੜੀ ਨੀਚੇ ਛੱਡਾਂਗੇ। ਇੱਕ ਆਪਾਂ ਇਹ ਵੀ ਦੱਸ ਦਈਏ ਭੈਣਾਂ ਨੂੰ ਕਿ ਜਦੋਂ ਤੁਸੀਂ ਪੇਪਰ ਨੂੰ ਹਨਾ ਕਿਤੇ ਵੀ ਰੱਖਣਾ ਹੈਗਾ, ਤਾਂ ਪੇਪਰ ਦਾ ਇਸ ਤਰ੍ਹਾਂ ਫਲਾਵਰ ਵਾਲੀ ਸਾਈਡ ਨੂੰ ਨੀਚੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ ਹੈਗਾ। ਜੇ ਇੱਧਰ ਕਿਤੇ ਵੀ ਕੋਈ ਮਾੜਾ ਮੋਟਾ ਰੇਤਾ ਜਾਂ ਕਿਵੇਂ ਵੀ ਲੱਗ ਗਿਆ ਕੁਝ ਵੀ, ਤਾਂ ਵੀ ਇਹ ਜਿਹੜੀ ਟੇਪ ਹੈ ਸਹੀ ਨਹੀਂ ਲੱਗੂਗੀ। ਜਿਵੇਂ ਹੁਣ ਦੇਖੋ ਇਹ ਫਲਾਵਰ ਦੇ ਆਹ ਜੁੜਵਾ ਜੁੜਵਾ ਪੱਤੀਆਂ ਨੇ ਇੱਕ ਸਾਈਡ ਤੇ, ਇੱਕ ਸਾਈਡ ਤੇ ਸਿੰਗਲ ਸਿੰਗਲ ਪੱਤੀ ਆ। ਜਿਹੜਾ ਆਪਾਂ ਘੇਰੇ ਤੇ ਡਿਜ਼ਾਈਨ ਬਣਾਇਆ ਉਹ ਤੇ ਵੀ ਆਪਾਂ ਜੁੜਵਾ ਪੱਤੀਆਂ ਥੱਲੇ ਰੱਖੀਆਂ ਨੇ ਤੇ ਬਾਜੂ ਦੇ ਵੀ ਆਪਾਂ ਨੀਚੇ ਰੱਖਾਂਗੇ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਇਹਨੂੰ ਪੇਪਰ ਨੂੰ ਉਤਾਰਾਂਗੇ ਥੋੜਾ ਜਿਹਾ ਠੰਡਾ ਹੋਣ ਤੇ। ਇਹ ਠੰਡਾ ਛੇਤੀ ਹੋ ਜਾਂਦਾ ਪ੍ਰੈਸ ਤੋਂ ਬਾਹਰ ਆ ਕੇ, ਤੇ ਬਸ ਜਦੋਂ ਥੋੜਾ ਜਿਹਾ ਠੰਡਾ ਹੋ ਗਿਆ ਹਲਕਾ ਜਿਹਾ, ਉਦੋਂ ਨੂੰ ਲਾ ਦਿਓ। ਤੁਸੀਂ ਦੇਖ ਸਕਦੇ ਹੋ, ਦੇਖੋ ਇਹਦੀ ਫਿਨਿਸ਼ਿੰਗ ਦੇਖੋ ਕਿੰਨੀ ਅੱਛੀ ਆਈ ਹੈਗਾ ਇਹਦੇ ਨਾਲ। ਇਹ ਫੁੱਲ ਰਹਿੰਦਾ ਹਲੇ, ਆਪਾਂ ਇਹਨੂੰ ਚਿਹਾ ਕਰਾਂਗੇ, ਇਹਨੂੰ ਆਪਾਂ ਚੰਗੀ ਤਰ੍ਹਾਂ।
ਇਹਨੂੰ ਆਪਾਂ ਦੁਬਾਰਾ ਵੀ ਹੀਟ ਦੇਵਾਂਗੇ ਹਿਲਾ ਕੇ। ਹੁਣ ਪੇਪਰ ਆਪਾਂ ਇਹਦੇ ਤੋਂ ਲਾਤਾ। ਤੁਹਾਨੂੰ ਦੇਖੋ, ਕਿਉਂਕਿ ਫੁੱਲ ਵਿਰਲੇ ਵਿਰਲੇ ਨਾ ਕਿਤੇ ਆਪਾਂ ਨੂੰ ਇੱਕ ਇੱਕ ਫੁੱਲ ਲਈ ਆਪਾਂ ਨੂੰ ਮਸ਼ੀਨ ਲਾਣੀ ਪੈ ਰਹੀ ਹੈ ਬਾਰ-ਬਾਰ। ਬਾਜੂ ਕਰਤੀ ਇਹਦੀ ਇਸ ਤਰ੍ਹਾਂ। ਹੁਣ ਆਪਾਂ ਬਾਜੂ ਬਣਾ ਲਈ। ਇੱਕ ਵਾਰ ਆਪਾਂ ਇਹਨੂੰ ਦੁਬਾਰਾ ਹੀਟ ਦੇ ਵਿੱਚ ਫੇਰ ਲੈ ਕੇ ਜਾਵਾਂਗੇ, ਕਿਆ ਤਾਂ ਕਰਕੇ ਜਿਹੜਾ ਵਧੀਆ ਚੰਗੀ ਤਰ੍ਹਾਂ ਪੱਕ ਜੇ ਪੇਂਟ। ਹੁਣ ਦੇਖੋ ਜੀ, ਤੁਸੀਂ ਇਹਨੂੰ ਦੇਖ ਸਕਦੇ ਹੋ ਚੰਗੀ ਤਰ੍ਹਾਂ, ਜਿਹੜੀ ਵਧੀਆ ਆਪਣੇ ਕੋਲੇ ਵਧੀਆ ਸੀਟ ਹੁੰਦੀ ਹੈ ਉਹਦਾ ਇਹ ਇੱਕ ਵਾਰ ਦੁਬਾਰਾ ਤੋਂ ਫੇਰ, ਹਨਾ। ਲਓ ਜੀ, ਹੁਣ ਜਿਹੜੀ ਵਧੀਆ ਸੀਟ ਦਾ ਇਹ ਹੁੰਦਾਗਾ ਸਿਸਟਮ, ਜਿਹੜੀ ਵਧੀਆ ਸੀਟ ਹੁੰਦੀ ਹੈ, ਹੁਣ ਇਹਨੂੰ ਕੱਪੜੇ ਨੂੰ ਆਪਾਂ ਇਧਰੋਂ ਵੀ ਖਿੱਚ ਲਓ, ਜਿਹੜਾ ਇਹਦਾ ਪੇਂਟ ਆ ਉਹ ਨਹੀਂ ਫਟਦਾ। ਜਿਹੜੀਆਂ ਹਲਕੀਆਂ ਸੀਟਾਂ ਹੁੰਦੀਆਂ ਨੇ, ਜਦੋਂ ਆਪਾਂ ਕੱਪੜੇ ਨੂੰ ਖਿੱਚਦੇ ਨਾ, ਵਿੱਚੋਂ ਫੇਟ ਐ ਫਟਣਾ ਸ਼ੁਰੂ ਹੋ ਜਾਂਦਾ। ਤੁਸੀਂ ਇਹਦੀ ਫਿਨਿਸ਼ਿੰਗ ਦੇਖੋ ਚੰਗੀ ਤਰ੍ਹਾਂ ਨੇੜੇ ਤੋਂ, ਇਸ ਤਰ੍ਹਾਂ ਹੀ ਜਿਹੜਾ ਫਲਾਵਰ ਬਣ ਗਿਆ, ਘੇਰੇ ਦੇ ਉੱਪਰ ਬਣਾਤਾ ਆਪਾਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਇਹ ਇਹ ਵਾਲਾ ਕੰਮ ਤਾਂ ਦੇਖੋ ਰਹੂਗਾ ਜੀ ਇਹਦੀ ਬਾਜੂ। ਲਓ ਜੀ, ਲਓ ਜੀ, ਇਹ ਤਾਂ ਕੰਮ ਇਹਦੀ ਬਾਜੂ ਦੇ ਉੱਪਰ ਆ ਗਿਆ। ਸਿੰਗਲ ਸਿੰਗਲ ਫਲਾਵਰ ਆਪਾਂ ਦੋਨੇ ਬਾਜੂ ਦੇ ਉੱਪਰ ਬਣਾਤੇ। ਤੇ ਆਪਾਂ ਜਿਹੜੀ ਸ਼ਰਟ ਬਣ ਗਈ ਇਹਦੀ ਸ਼ਰਟ ਵੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਦੇਖੋ, ਚੈੱਕ ਕਰੋ ਤੁਸੀਂ, ਇਸ ਤਰ੍ਹਾਂ ਦੇ ਘੇਰੇ ਤੇ ਆਪਾਂ ਚਾਰ ਫਲਾਵਰ ਪਾਤੇ ਤੇ ਵਿਰਲੇ ਵਿਰਲੇ ਫਲਾਵਰ ਇਹਦੀ ਕੱਟ ਕੇ ਆਪਾਂ ਜਿਹੜੇ ਸਾਈਡਾਂ ਦੇ ਵਿੱਚ ਪੱਤੀਆਂ ਬਣੀਆਂ ਹੋਈਆਂ ਨੇ ਉਹ ਕੱਟ ਕੇ ਆਪਾਂ ਇਹਦੀ ਇਸ ਤਰ੍ਹਾਂ ਸਾਰੀ ਸ਼ਰਟ ਵੀ ਬਣਾਤੀ। ਬਰਬਰੀ ਕਾਟਨ ਦਾ ਇਹ ਫੈਬਰਿਕ ਰਹੂਗਾ। ਜੇਕਰ ਤੁਸੀਂ ਇਸੇ ਫੈਬਰਿਕ, ਇਸੇ ਕਾਟਨ ਦੇ ਉੱਪਰ ਆਪਣਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਹੀ ਕਰਵਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਥੋੜਾ ਇਦੋਂ ਸਕਿਪ ਕਰਦੇ ਹੋ ਡਿਜ਼ਾਈਨਿੰਗ ਜਾਂ ਇਦੋਂ ਵੀ ਹੈਵੀ ਕਰਵਾਉਣਾ ਚਾਹੁੰਦੇ ਹੋ, ਜਿਹੜਾ ਇਹ ਵਾਲਾ ਪੇਂਟ
ਵਿਦ ਫੈਬਰਿਕ ਵਿਦ ਪੇਂਟ ਤੁਹਾਨੂੰ ਇਹਦਾ ਪ੍ਰਾਈਜ਼ ਪਏਗਾ ਜੀ ਤੇਰਾਂ ਸੌ, ਸ਼ਿਪਿੰਗ ਨਾਲ ਰਹੂਗੀ। ਅਤੇ ਜੇਕਰ ਤੁਸੀਂ ਇੱਦੋਂ ਜ਼ਿਆਦਾ ਹੈਵੀ ਕਰਵਾਉਣਾ ਕੁਛ ਤਾਂ ਉਹਦਾ ਅਲੱਗ ਹੋ ਜਾਊਗਾ।
ਆਪਣਾ ਨੰਬਰ ਚੱਲ ਰਿਹਾ, ਤੁਸੀਂ ਉਹ 'ਤੇ ਆਪਾਂ ਨੂੰ ਪੇਂਟ ਕਰਨ ਲਈ ਆਰਡਰ ਕਰ ਸਕਦੇ ਹੋ। ਬਾਕੀ ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਜਾਣਕਾਰੀ ਭੈਣਾਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਤੁਸੀਂ ਆਪਣੀ ਤੋਂ ਜਾਣਕਾਰੀ ਲੈ ਕੇ ਆਪਣਾ ਵੀ ਜਿਹੜਾ ਬਿਜ਼ਨਸ ਹੈ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਨੌਲੇਜ ਹੈਗੀ ਸੀ ਜੀ, ਆਪਾਂ ਬਿਲਕੁਲ ਤੁਹਾਨੂੰ YouTube ਦੇ ਉੱਪਰ ਜਿਹੜੀ ਚੈਨਲ ਦੀ ਬਿਲਕੁਲ ਸਹੀ ਦਿੱਤੀ ਹੈ ਤੁਸੀਂ।
ਲਓ ਜੀ, ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਤੇ ਜਿਨ੍ਹਾਂ ਭੈਣਾਂ ਨੇ ਆਪਣੀ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਤੁਸੀਂ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਜਿਹੜਾ ਕਿ ਆਰ ਕੇ ਨੰਬਰਦਾਰ ਬੁਟੀਕ ਤੇ ਬਣਿਆ ਹੋਇਆ। ਤੁਸੀਂ ਆਪਾਂ ਨੂੰ ਵੀ ਆਰਡਰ ਦੇ ਸਕਦੇ ਹੋ ਤੇ ਤੁਸੀਂ ਆਪਣੀ ਵੀਡੀਓ ਨੂੰ ਦੇਖ ਕੇ ਖੁਦ ਵੀ ਕੰਮ ਕਰਨਾ ਚਾਹੁੰਦੇ ਹੋ, ਖੁਦ ਵੀ ਕਰ ਸਕਦੇ ਹੋ। ਜੇਕਰ ਤੁਸੀਂ ਮਸ਼ੀਨ ਦੀ ਜਾਣਕਾਰੀ ਲੈਣੀ ਹੈ ਹੋਰ, ਤੁਸੀਂ ਆਪਾਂ ਮਸ਼ੀਨ ਇਹ ਕਿੰਨੇ ਦੀ ਆਈ ਹੈ, ਕਿੱਥੋਂ ਲੈ ਕੇ ਆਏ ਆ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ, ਤਾਂ ਆਪਾਂ ਨੈਕਸਟ ਵੀਡੀਓ ਜਿਹੜੀ ਮਸ਼ੀਨ ਦੀ ਬਣਾ ਦਾਂਗੇ। ਠੀਕ ਹੈ ਜੀ।
ਤੇ ਚਲੋ ਜੀ, ਆਪਣੇ ਕੋਲੋਂ ਤੁਸੀਂ ਸੀਟਾਂ ਵੀ ਬਾਏ ਕਰ ਸਕਦੇ ਹੋ, ਸੀਟ ਵੀ ਆਪਣੇ ਕੋਲੇ ਹੈਗੀਆਂ ਨੇ। ਸੀਟ ਦਾ ਪ੍ਰਾਈਸ ਰਹੂਗਾ ਜੀ ਛੇ ਸੌ ਰੁਪਏ ਪਰ ਮੀਟਰ। ਜਿਹੜੀ ਇਹ ਵਾਲੀ ਸੀਟ ਹੈ, ਜਿਹੜਾ ਇਹ ਵਾਲਾ ਕੰਮ ਹੈ ਸੀਟ ਦਾ, ਤੁਹਾਨੂੰ ਇਹ ਮਿਲੂਗਾ ਕਿ ਇਹਨੂੰ ਤੁਸੀਂ ਜਿੱਧਰ ਮਰਜ਼ੀ ਖਿੱਚ ਲਓ, ਇਹ ਫਟਦਾ ਨਹੀਂ ਹੈਗਾ, ਠੀਕ ਹੈ ਜੀ। ਜਿਹੜੀ ਵਧੀਆ ਸੀਟ ਹੋਊਗੀ, ਬਾਕੀ ਇਹਦੀ ਫਿਨਿਸ਼ਿੰਗ ਦਾ ਵੀ ਬਹੁਤ ਫਰਕ ਰਹੂਗਾ ਜੀ। ਤੇ ਚਲੋ ਜੀ, ਆਪਾਂ ਇੱਕ ਵੀਡੀਓ ਬਣਾਵਾਂਗੇ, ਇੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਠੀਕ ਹੈ। ਚਲੋ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਐਨੀ, ਅੱਜ ਦੇ ਬਲੌਗ ਦਾ ਆਪਾਂ ਐਂਡ ਕਰਦੇ ਹਾਂ। Bye bye, thank you.